ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਕਿ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੋਣਗੇ। ਅੱਜ ਹੈਗਾ ਜੀ ਵਿਸਾਖੀ ਦਾ ਦਿਨ ਤੇ ਸਾਰੇ ਭੈਣ ਭਰਾਵਾਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਖਾਲਸੇ ਦਾ ਸਾਜਨਾ ਦਿਵਸ ਹੈਗਾ ਤਾਂ ਅਸੀਂ ਵੀ ਗੁਰੂ ਘਰ ਨੂੰ ਹੀ ਜਾ ਰਹੇ ਹਾਂ, ਪਰ ਅੱਗੇ ਦੇਖੀ ਤੇ ਟ੍ਰੈਫਿਕ ਬਹੁਤ ਆ ਵੀ ਅੱਜ ਰਸ਼ ਬਹੁਤ ਹੈ। ਤੁਸੀਂ ਵਧਾਈਆਂ ਦਿਓ।
ਹਾਂਜੀ, ਮੁਬਾਰਕਾਂ ਜੀ ਸਾਰਿਆਂ ਨੂੰ ਵਿਸਾਖੀ ਦੀਆਂ ਤੇ ਖਾਲਸਾ ਸਾਜਨਾ ਦਿਵਸ ਦੀਆਂ।
ਸੋ ਖਾਲਸੇ ਦਾ ਦਿਨ ਆ ਅੱਜ।
ਅੱਜ ਖਾਲਸੇ ਦਾ ਦਿਨ ਆ ਤੇ ਪਹਿਲਾਂ ਸਾਡਾ ਕੋਈ ਪ੍ਰੋਗਰਾਮ ਅੱਜ ਹੈ ਨਹੀਂ ਸੀਗਾ, ਕੋਈ ਮੌਸਮ ਵੀ ਖਰਾਬ ਸੀਗਾ, ਅਸੀਂ ਕਿਹਾ ਵੀ ਗੁਰੂ ਘਰ ਜਾਣਾ ਨਹੀਂ। ਅਚਾਨਕ ਪ੍ਰੋਗਰਾਮ ਹੀ ਇਦਾਂ ਦਾ ਬਣ ਗਿਆ ਕਿ ਬਾਬਾ ਖਿੱਚ ਕੇ ਲਿਜਾ ਰਿਹਾ।
ਰਾਤੀ ਮੱਥਾ ਟੇਕ ਆਏ ਸੀ ਗੁਰੂ ਘਰ, ਇਹ ਨਹੀਂ ਕਹਿੰਦੇ ਵੀ ਜਾਣਾ ਨਹੀਂ, ਮਤਲਬ ਵੀ ਵਿਸਾਖੀ ਦਾ ਦਿਨ ਆ ਅਸੀਂ ਜਾਣਾ ਨਹੀਂ, ਅਸੀਂ ਰਾਤੀ ਮੱਥਾ ਟੇਕ ਆਏ ਸੀ। ਫਿਰ ਬਾਬਾ ਸਾਨੂੰ ਆਪ ਹੀ ਖਿੱਚ ਕੇ ਲੈ ਚੱਲਿਆ।
ਬਾਬਾ ਜੀ ਆਪ ਹੀ ਖਿੱਚ ਕੇ ਲੈ
ਅੱਜ ਹੈਗੇ ਵੀ ਅਸੀਂ ਲੇਟ ਆ ਤੇ ਚਲੋ ਪਹੁੰਚਦੇ ਆ ਗੁਰੂ ਘਰ। ਗੁਰੂ ਘਰ ਦੀਆਂ ਕਹਿੰਦੇ ਹੁੰਦੇ ਆ ਸੰਗਤਾਂ ਉੱਥੇ ਰੌਣਕਾਂ ਲਾਈ ਖੜੀਆਂ ਹੋਣੀਆਂ। ਕੱਲ ਜਦੋਂ ਗਏ ਸੀ ਉਦੋਂ ਨਿਸ਼ਾਨ ਸਾਹਿਬ ਦੀ ਸੇਵਾ ਹੁੰਦੀ ਸੀਗੀ। ਪਹਿਲੀ ਵਾਰ ਦੇਖੀ ਮੈਂ ਇੱਥੇ ਇਟਲੀ ਦੇ ਵਿੱਚ ਨਿਸ਼ਾਨ ਸਾਹਿਬ ਦੀ ਸੇਵਾ ਹੁੰਦੀ। ਇੰਡੀਆ ਗੁਰੂ ਘਰਾਂ ਦੇ ਵਿੱਚ ਤਾਂ ਬਹੁਤ ਦੇਖਿਆ ਨਿਸ਼ਾਨ ਸਾਹਿਬ ਚੜ੍ਹਦੇ ਹੋਏ, ਗੁਰੂ ਘਰ ਜਾਈਦਾ ਸੀਗਾ ਤੇ ਛੋਟੇ ਹੁੰਦੇ ਸੀ ਜਦੋਂ, ਹੁਣ ਤੇ ਕਈ ਸਾਲ ਹੋ ਗਏ ਇਹਨਾਂ ਦਿਨਾਂ ਦੇ ਉੱਤੇ ਗੁਰੂ ਘਰ ਜਾ ਵੀ ਨਹੀਂ ਹੁੰਦਾ। ਸੋ ਇੱਕ ਯਾਦ ਤਾਜ਼ਾ ਹੋਈ ਕਿ ਨਿੱਕੇ ਨਿੱਕੇ ਹੁੰਦੇ ਜਦੋਂ ਜਾਂਦੇ ਹੁੰਦੇ ਕਹਿਣਾ ਨਿਸ਼ਾਨ ਸਾਹਿਬ ਦੀ ਸੇਵਾ ਫਲਾਨੇ ਭੈਣ ਭਰਾ ਨੇ ਕਰਾਈ, ਕਿਸੇ ਨੂੰ ਨਾ ਬੋਲਿਆ ਜਾਂਦਾ ਹੁੰਦਾ ਸੀਗਾ। ਸੋ ਹੁਣ ਜਾ ਰਹੇ ਹਾਂ ਗੁਰੂ ਘਰ ਨੂੰ ਤੇ ਦੇਖਦੇ ਹਾਂ ਕਿੰਨਾ ਟਾਈਮ ਬਾਬਾ ਆਪਣੇ ਦਰਸ਼ਨ, ਅਸੀਂ ਗੁਰੂ ਘਰ ਦੇ ਮਤਲਬ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਦਰਸ਼ਨ ਕਰਨੇ ਆ ਤੇ ਕਿੰਨਾ ਟਾਈਮ ਲੱਗਦਾ ਸਾਨੂੰ ਰਾਹ ਦੇ ਵਿੱਚ ਜਾਂਦਿਆਂ ਨੂੰ।
ਟ੍ਰੈਫਿਕ ਸਾਡੇ ਇੱਥੇ ਪ੍ਰੋਬਲਮ ਜੀ ਆ ਪਿੰਡ ਦੇ ਵਿੱਚ
ਟ੍ਰੈਫਿਕ ਬਹੁਤ ਆ। ਤੇ ਸੜਕ ਬੰਦ ਕੀਤੀ ਹੋਈ ਸੀਗੀ, ਮਤਲਬ ਆਟੋਸਟਰਾਦਾ ਬੰਦ ਕੀਤਾ ਹੋਇਆ ਆ, ਸੜਕਾਂ ਤੇ ਚੱਲਦੀਆਂ ਆਟੋਸਟਰਾਦਾ ਬੰਦ ਆ ਤੇ ਆਟੋ ਦੇ ਸਾਰੇ ਲੋਕ ਜਿਹੜੇ ਆ ਨਾਰਮਲ ਸੜਕਾਂ ਤੇ ਨਿਕਲੇ ਹੋਏ ਆ,
ਕੀਤੀ ਆ। ਉਹਦਾ ਕਰਕੇ ਫਿਰ ਇਹਨਾਂ ਨੇ ਟ੍ਰੈਫਿਕ ਜ਼ਿਆਦੀ ਆ ਇੱਥੇ ਅੱਜ।
ਹਾਂਜੀ,
ਤੇ ਇੱਕ ਹੋਰ ਵੀ ਖਾਸ ਦਿਨ ਹੈਗਾ ਅੱਜ ਸਾਡੇ ਵਾਸਤੇ।
ਸਾਡੇ ਲਈ ਬਹੁਤ ਲੱਕੀ ਦਿਨ ਆ, ਖਾਸ ਦਿਨ ਆ ਬਾਬੇ ਦੇ ਦਿਨ ਦੇ ਨਾਲ ਨਾਲ ਹੀ। ਕਿਹੜਾ ਦਿਨ ਹੈਗਾ ਆ?
ਕਿਹੜਾ ਦਿਨ ਹੈਗਾ ਆ?
ਕਿਹੜਾ ਦਿਨ ਆ ਤੁਸੀਂ ਦੱਸੋ।
ਅੱਜ ਸਾਡੀ anniversary ਜਈ ਆ।
anniversary ਜਈ ਆ, ਅੱਜ ਸਾਡੇ ਵਿਆਹ ਦੀ ਸਾਲਗਿਰਾ ਆ।
ਅੱਜ ਸਾਡੀ anniversary ਜਈ ਆ।
anniversary ਜਈ ਆ।
ਇਹ anniversary ਜਈ ਕਿਉਂ ਆ? ਇਹ ਵੀ ਇੱਕ ਗੱਲ ਇਦਾਂ ਹੀ ਹੋਈ ਤੇ ਕਿਉਂਕਿ ਸਾਡੇ ਤੋਂ 2 ਦਿਨ ਪਹਿਲਾਂ ਮੇਰੇ ਦੋਸਤ ਦੀ ਹੁੰਦੀ ਹੈ anniversary. ਮੈਂ ਉਹਨੂੰ ਫੋਨ ਕੀਤਾ ਤਾਂ ਗੱਲ ਕਰਦੇ ਸੀਗੇ ਤੇ ਇਦਾਂ ਗੱਲ ਚੱਲ ਪਈ ਕਿ ਵੀ anniversary ਆ ਇੰਨੀ ਤਰੀਕ ਦੀ। ਉਹਨੇ ਆਪਦੀ ਘਰ ਵਾਲੀ ਨੂੰ ਪੁੱਛਿਆ, ਉਹ ਕਹਿੰਦਾ ਉਹ ਆਪਣੀ anniversary ਜਈ ਕਦੋਂ ਆ? ਉਹਦਾ ਹੀ 2 ਦਿਨ ਪਹਿਲਾਂ ਹੀ ਸਾਡੇ ਤੋਂ।
2 ਦਿਨ ਪਹਿਲਾਂ ਉਹਨਾਂ ਦੀ anniversary ਜਈ ਲੰਘ ਗਈ, ਅੱਜ ਸਾਡੀ anniversary ਜਈ ਆ।
ਹਾਂ, ਤੇ ਤਾਂ ਮੈਂ ਕਿਹਾ ਵੀ anniversary ਜਈ।
ਹਾਂ, ਸੋ ਵਿਸਾਖੀ ਵਾਲੇ ਦਿਨ ਸਾਡਾ ਵਿਆਹ ਹੋਇਆ ਸੀਗਾ। ਬਾਬੇ ਦਾ ਆਸ਼ੀਰਵਾਦ ਪੂਰਾ ਪੂਰਾ। ਉਧਰ ਚਲੋ ਪਰਮਾਤਮਾ ਦਾ ਆਸ਼ੀਰਵਾਦ ਹਰ ਇੱਕ ਦੇ ਨਾਲ ਹੁੰਦਾ, ਪਰ ਵਿਸਾਖੀ ਵਾਲੇ ਦਿਨ ਸਾਡਾ ਵਿਆਹ ਹੋਇਆ ਸੀਗਾ। ਸੋ ਬਾਬੇ ਦਾ ਧੰਨਵਾਦ।
ਪਹਿਲਾਂ ਤਾਂ ਬਾਬੇ ਦੇ ਦਰਸ਼ਨ ਕਰਾਂਗੇ, ਮੱਥਾ ਟੇਕਾਂਗੇ ਤੇ ਉਸ ਤੋਂ ਬਾਅਦ ਵਿੱਚ ਫਿਰ ਜਾਂਦੇ ਆ ਹੋਰ ਪਾਸੇ ਕਿਤੇ।
ਹਾਂ, ਬਾਬਾ ਜੋੜੀਆਂ ਬਣਾਈ ਰੱਖੇ, ਕਾਇਮ ਰੱਖੇ ਸਾਥ ਇੱਕ ਦੂਜੇ ਦਾ ਹਮੇਸ਼ਾ ਇਦਾਂ ਹੀ। ਤੇ
ਬਾਬਾ ਸਾਰਿਆਂ ਦੀਆਂ ਜੋੜੀਆਂ ਬਣਾਈ ਰੱਖੇ।
ਉਹੀ ਕਿਹਾ ਵੀ ਸਾਰਿਆਂ ਦੀਆਂ ਜੋੜੀਆਂ ਸਾਥ ਬਣਾਈ ਰੱਖੇ, ਤਰੱਕੀਆਂ ਬਖਸ਼ੇ ਸਾਰਿਆਂ ਨੂੰ, ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਣ।
ਤੇ ਹੁਣ ਪਹਿਲਾਂ ਮੱਥਾ ਟੇਕ ਲਈਏ, ਉਸ ਤੋਂ ਬਾਅਦ ਚ ਫਿਰ ਜਾਂਦੇ ਆ।
ਕੀ ਪ੍ਰੋਗਰਾਮ ਆ, ਉਹ ਵੀ ਤੁਹਾਡੇ ਨਾਲ ਵੀਡੀਓ 'ਚ ਸ਼ੇਅਰ ਕਰਾਂਗੇ।
ਲਿਆਉਣਾ ਆ ਅਸੀਂ ਵੈਸੇ ਉਦਾਂ ਦਾ ਕੋਈ ਸਾਡਾ ਅੱਜ ਸ਼ਾਇਦ, ਬਾਕੀ ਪਤਾ ਨਹੀਂ ਕੋਈ ਵੀ, ਜੁੜੇ ਰਹੋ ਵਲੌਗ ਦੇ ਨਾਲ, ਕੁਛ ਵੀ ਹੋ ਸਕਦਾ।
ਹਾਂ, ਅਸੀਂ ਕੋਈ ਵੀ ਪ੍ਰੋਗਰਾਮ ਡਿਸਾਈਡ ਨਹੀਂ ਕੀਤਾ ਹੁੰਦਾ ਵੀ ਕੀ ਕਰਨਾ ਕੀ ਨਹੀਂ, ਔਨ the spot ਜੋ ਜੋ ਹੋਈ ਗਿਆ ਠੀਕ ਹੀ ਠੀਕ ਆ।
ਹਾਂ, ਇਸ ਕਰਕੇ ਕਹੀਦਾ ਵੀ ਜੁੜੇ ਰਿਹਾ ਕਰੋ, ਸਾਡਾ ਪਤਾ ਨਹੀਂ ਵਲੌਗ ਸ਼ੁਰੂ ਕਰੀਦਾ ਆ, ਬਾਅਦ ਵਿੱਚ ਕੀ ਹੋ ਜਾਣਾ ਕੋਈ ਪਤਾ ਨਹੀਂ ਹੁੰਦਾ ਵੀ ਅਸੀਂ ਕਿੱਧਰ ਨੂੰ ਸਾਡਾ ਮੂਡ ਬਣ ਜਾਣਾ, ਕੀ ਹੋ ਜਾਣਾ, ਤੇ ਉਸ ਹਿਸਾਬ ਨਾਲ ਹੀ ਹੁੰਦਾ ਸਾਡਾ ਪ੍ਰੋਗਰਾਮ ਨਾਲੋਂ ਨਾਲ। ਕੋਈ ਵੀ ਯਾਨੀ ਕਿ ਕੋਈ ਸਕ੍ਰਿਪਟ ਨਹੀਂ ਤਿਆਰ ਕੀਤੀ ਹੁੰਦੀ ਆਪਾਂ ਆਹ ਇਦਾਂ ਇਦਾਂ ਕਰਨੀ ਹੈ ਨਾ। ਹੁਣ ਅਸੀਂ ਗੁਰੂ ਘਰ ਅੱਜ ਜਾਣ ਦਾ ਕੋਈ ਪਲਾਨ ਨਹੀਂ ਸੀਗਾ ਵੈਸੇ।
ਬਾਬਾ ਸਾਨੂੰ ਆਪੇ ਲੈ ਚੱਲਿਆ ਵੀ ਆ ਜਾਓ ਸੰਗਤੋ।
ਸਾਡੇ ਸਤਿੰਦਰ ਨੇ ਕਿਤੇ ਜਾਣਾ ਸੀਗਾ ਉਹਦੇ ਫਰੈਂਡ ਦੇ ਨਾਲ, ਉਹਨਾਂ ਦੀ ਸੀਗੀ ਅੱਜ ਬਾਹਰ ਰੋਟੀ ਪਾਣੀ ਖਾਣਾ ਸੀ ਉਹਨਾਂ ਨੇ ਇਕੱਠਿਆਂ ਨੇ।
ਉਹਨੂੰ ਛੱਡਣ ਆਏ ਸੀ।
ਅਸੀਂ ਤਿਆਰ ਹੋਏ ਸੀਗੇ ਉਹਨੂੰ ਛੱਡਣ ਜਾਣਾ ਆ, ਤੇ ਅਸੀਂ ਕਿਹਾ ਚਲੋ ਹੁਣ ਤਿਆਰ ਤਾਂ ਹੋਏ ਹੀ ਆ, ਬਾਬੇ ਦੇ ਜ਼ਰੂਰ ਜਾਂਦੇ
ਬਾਬੇ ਦੇ ਵੀ ਦਰਸ਼ਨ, ਬਾਬਾ ਵਾਹਿਗੁਰੂ ਸਭ ਤੋਂ ਪਹਿਲਾਂ।
ਦਾ ਕਰਕੇ ਵੈਸੇ ਅੱਜ ਸੀਗਾ ਵੀ ਕਿ ਟ੍ਰੈਫਿਕ ਬਹੁਤ ਜ਼ਿਆਦੀ ਆ, ਇਸ ਕਰਕੇ ਅੱਜ ਸੀਗਾ ਵੀ ਨਹੀਂ ਜਾਣਾ, ਚੱਲ ਕੱਲ ਸ਼ਾਮੀ ਟੇਕ ਗਿਆ ਮੱਥਾ ਤੇ, ਪਰ ਨਹੀਂ, ਬਾਬਾ ਕਹਿੰਦਾ ਤੁਹਾਨੂੰ ਆਉਣਾ ਹੀ ਪੈਣਾ, ਅਸੀਂ ਕਿਹਾ ਵੀ ਜਾਣਾ ਹੀ ਜਾਣਾ।
ਹਾਂ, ਬਾਬੇ ਦੇ ਹੁਕਮ ਤੋਂ ਬਿਨਾਂ ਨਾ ਪੱਤਾ ਹਿੱਲ ਸਕਦਾ ਨਾ ਹਿੱਲਿਆ, ਉਹਦਾ ਹੁਕਮ ਆ ਤੇ ਸਾਰਾ ਕੁਝ ਹੀ ਹੋਣਾ।
ਬਿਲਕੁਲ।
ਹਾਂ, ਤੇ ਸੋ ਮਿਲਦੇ ਆ ਜਲਦੀ। ਹਾਂਜੀ, ਗੁਰਦੁਆਰਾ ਸਾਹਿਬ ਤੋਂ ਤੇ ਮੱਥਾ ਟੇਕ ਕੇ ਅਸੀਂ ਆ ਗਏ ਆ, ਚਾਹ ਪਾਣੀ ਪੀ ਆਏ ਆ ਤੇ ਬਾਬੇ ਅੱਗੇ ਸੀਸ ਝੁਕਾ ਆਏ ਆ ਤੇ ਇਹ <laughs> ਸਬਸਕ੍ਰਾਈਬ ਕਰ ਲਓ ਪਹਿਲਾਂ। ਤੇ ਹੁਣ ਸਪੇਜ਼ੇ ਕਰਨੇ ਸੀ, ਕੁਝ ਸਮਾਨ ਖਰੀਦਣਾ ਸੀਗਾ ਘਰ ਦਾ, ਗਰੋਸਰੀ ਕਰਨੀ ਸੀਗੀ ਤੇ ਉਧਰ ਨੂੰ ਜਾ ਰਹੇ ਆ। ਤੇ ਕੁਝ ਗੱਲਾਂ ਬਾਤਾਂ ਜੀਵਨ ਸਾਥੀ ਦੇ ਨਾਲ ਜੁੜੀਆਂ ਹੋਈਆਂ ਕਿ ਜਿੱਦਾਂ ਮੰਨ ਲਓ ਕਿ ਲਾਈਫ ਹਸਬੈਂਡ ਵਾਈਫ ਦੋਨੋਂ ਆ, ਹਸਬੈਂਡ ਵੀ ਕੰਮ ਕਰਦਾ, ਵਾਈਫ ਵੀ ਕੰਮ ਕਰਦੀ ਆ, ਹਨਾ, ਦੋਨੋਂ ਕਰਦੇ ਆ। ਮਤਲਬ ਯੂਰਪ ਦੇ ਵਿੱਚ ਵੈਸੇ ਹਸਬੈਂਡ ਹੀ ਜ਼ਿਆਦਾ ਕੰਮ ਕਰਦੇ, ਲੇਡੀਜ਼ ਘੱਟ ਕਰਦੀਆਂ। ਚਲੋ ਜੋ ਜ਼ਰੂਰਤਾਂ ਵੱਧਦੀਆਂ ਬੰਦੇ ਨੂੰ ਕਰਨਾ ਵੀ ਪੈਂਦਾ, ਕਰਨਾ ਵੀ ਚਾਹੀਦਾ ਆ, ਮੋਢੇ ਨਾਲ ਮੋਢਾ ਜੋੜ ਕੇ ਤੁਰਨਾ ਚਾਹੀਦਾ ਆ। ਪਰ ਜੀਵਨ ਸਾਥੀ ਜਿਹੜਾ ਹੈਗਾ ਆ ਨਾ, ਉਹ ਤੁਹਾਡੀ ਬਹੁਤ ਵੱਡੀ ਸਟਰੈਂਥ ਆ, ਪਾਵਰ ਆ ਤੁਹਾਡੀ, ਹਨਾ। ਜੇ ਤੁਸੀਂ ਇਹ ਸੋਚਦੇ ਆ ਕਿ ਮੈਂ ਕੰਮ ਕਰਦੀ ਆ ਨਾ, ਹਨਾ, ਤਾਂ ਮੈਨੂੰ ਇਹਦੀ ਲੋੜ ਨਹੀਂ, ਹਨਾ, ਮੈਂ ਕਮਾ ਕੇ ਖਾ ਸਕਦੀ, ਬਟ ਮੈਂ ਇਸ ਗੱਲ ਨਾਲ ਮਤਲਬ ਐਗਰੀ ਕਰਦੀ ਆ ਕਿ ਜਿਹੜੀ ਬਰਕਤ ਆ ਉਹ ਬੰਦੇ ਦੀ ਕਮਾਈ 'ਚ ਹੀ ਹੈਗੀ ਆ। ਜਨਾਨੀ ਘਰ ਨੂੰ ਚਲਾ ਸਕਦੀ। ਹਾਂ, ਕਮਾਉਂਦੀਆਂ ਬੁੜੀਆਂ ਬਹੁਤ ਵੱਡੇ ਵੱਡੇ ਉੱਚੇ ਉੱਚੇ ਅਹੁਦਿਆਂ ਤੇ ਹੈਗੀਆਂ ਆ, ਬਟ ਆਪਣੇ ਲਾਈਫ ਪਾਰਟਨਰ ਦਾ ਹਮੇਸ਼ਾ ਸਤਿਕਾਰ ਕਰੋ। ਜੇ ਤੁਹਾਡੀ ਕੋਈ ਉਹਦੇ ਨਾਲ 19 21 ਹੋ ਵੀ ਜਾਂਦੀ ਆ, ਬਟ ਕਿਸੇ ਸਾਹਮਣੇ ਉਹਦੀ ਇਨਸਲਟ ਨਾ ਕਰੋ, ਹਮੇਸ਼ਾ ਉਹਦਾ ਸਤਿਕਾਰ ਕਰੋ, ਉਹਦਾ ਮਾਣ ਕਰੋ, ਕਿਉਂਕਿ ਇੱਕ ਦੂਜੇ ਦੀ ਸਪੋਰਟ ਦੇ ਨਾਲ ਹੀ ਜ਼ਿੰਦਗੀ ਸੌਖੀ ਚੱਲਦੀ ਆ। ਇੱਕ ਦੂਜੇ ਨੂੰ ਤੰਗ ਨਾ ਕਰੋ, ਮਿਹਣਾ ਨਾ ਮਾਰੋ, ਇਹ ਗੱਲਾਂ ਤੁਸੀਂ ਸਹਿਮਤ ਆ ਇਸ ਗੱਲ ਦੇ ਨਾਲ? ਤੁਸੀਂ ਕੀ ਕਹਿਣਾ ਚਾਹੁੰਦੇ?
ਦੋਨਾਂ ਨੂੰ ਇੱਕ ਦੂਜੇ ਦੀ ਰਿਸਪੈਕਟ ਕਰਨੀ ਚਾਹੀਦੀ ਆ। ਜ਼ਰੂਰੀ ਨਹੀਂ ਹੈ ਇਕੱਲੀ ਔਰਤ ਨੂੰ ਹੀ ਕਰਨੀ ਚਾਹੀਦੀ, ਬੰਦੇ ਨੂੰ ਵੀ ਕਰਨੀ ਚਾਹੀਦੀ ਆ।
ਦੋਨਾਂ ਨੂੰ ਚਾਹੀਦੀ, ਬਟ ਲਾਈਫ ਪਾਰਟਨਰ ਦਾ ਮਤਲਬ ਇਹ ਨਹੀਂ ਹੁੰਦਾ ਕਿ ਹਾਂ ਤੁਸੀਂ
ਜੇ ਕੋਈ ਗੱਲਬਾਤ ਹੈਗੀ ਆਪਦੀ ਘਰ ਦੇ ਵਿੱਚ ਰੱਖੋ, ਵੀ ਬਾਹਰ ਪਬਲਿਕ ਦੇ ਵਿੱਚ ਤਾਂ ਨਾ ਕਮ ਸੇ ਕਮ ਜ਼ਾਹਿਰ ਹੋਣ ਦਿਓ।
ਹਾਂ, ਵੀ ਮਤਲਬ ਤੁਸੀਂ ਇੱਕ ਦੂਜੇ ਨਹੀਂ ਨਹੀਂ, ਆਹੋ, ਨਹੀਂ, ਗਲਤ ਨਹੀਂ ਕੋਈ ਹੋਈ, ਵੈਸੇ ਇੱਕ ਗੱਲ ਕਰਦੀ।
ਕੋਈ ਗੱਲ ਹੋਈ? ਕੋਈ ਦੇਖਿਆ ਹੋਣਾ ਕੁਛ ਨਾ ਕੁਛ। ਨਹੀਂ, ਉਦਾਂ ਗੱਲ ਕਰਦਾ ਵੀ ਕੋਈ ਨਾ ਕੋਈ ਚੀਜ਼ ਬੰਦਾ ਜਦੋਂ ਦੇਖਦਾ ਹੈ, ਇਦਾਂ ਦੀ ਕੋਈ ਗੱਲ ਕਿਤੇ ਹੁੰਦੀ ਆ, ਬੰਦਾ ਫੇਰ ਹੀ ਦਿਮਾਗ 'ਚ ਆਉਂਦੀ ਆ।
ਪਰ ਇਹ ਮੇਰੀ ਸੋਚ ਆ, ਮੈਨੂੰ ਨਹੀਂ ਪਤਾ ਕੋਈ ਥਰਡ ਪਰਸਨ, ਸੈਕੰਡ ਪਰਸਨ ਕੀ ਸੋਚਦਾ, ਪਰ ਮੈਂ ਇਹ ਸੋਚਦੀ ਹੁੰਨੀ ਆ ਕਿ ਇਹ ਸਾਡੀ ਪ੍ਰੋਟੈਕਸ਼ਨ ਆ, ਇਹ ਸਾਨੂੰ ਪ੍ਰੋਟੈਕਟ ਕਰਦੇ। ਠੀਕ ਆ, ਜ਼ਮਾਨਾ ਹੈਗਾ ਕਿ ਹਾਂ ਕੋਈ ਕਿਸੇ ਨੂੰ ਕੁਝ ਕਹਿ ਨਹੀਂ ਸਕਦਾ ਜਾਂ ਕੁਝ ਵੀ ਆ, ਬਟ ਆਪਾਂ ਆਪਣੇ ਪਾਰਟਨਰ ਦੇ ਨਾਲ ਹੁੰਨੇ ਤਾਂ ਆਪਾਂ ਆਪਣੇ ਆਪ ਨੂੰ ਸੇਫ ਫੀਲ ਕਰਦੇ ਹਾਂ, ਕਿਉਂਕਿ ਲੋਕਾਂ ਦੀਆਂ ਜਰਾ ਤਿੱਖੀਆਂ ਨਜ਼ਰਾਂ ਬਹੁਤ ਬੰਦੇ ਨੂੰ ਖਾਂਦੀਆਂ ਆ। ਮੈਂ ਇਹ ਗੱਲ ਸੋਚਦੀ ਹੁੰਨੀ ਆ। ਬਾਕੀ ਹਸਬੈਂਡ ਨੂੰ ਵੀ ਹੁੰਦਾ ਆ ਕਿ ਹਾਂ ਮੇਰਾ ਜਿਹੜਾ ਪਾਰਟਨਰ ਆ ਉਹ ਵਧੀਆ ਹੋਵੇ, ਚੰਗਾ ਹੋਵੇ, ਮਾੜਾ ਨਾ ਹੋਵੇ, ਮੇਰੇ ਮੋਢੇ ਨਾਲ ਮੋਢਾ ਲਾ ਕੇ ਚੱਲਣ ਵਾਲਾ ਹੋਵੇ। ਇਹੀ ਹੌਸਲਾ ਹੁੰਦਾ ਇੱਕ ਦੂਜੇ ਨੂੰ। ਬਾਕੀ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਤੇ ਦੋਨਾਂ ਨੂੰ ਰਲ ਮਿਲ ਕੇ ਹੀ ਨਜਿੱਠਣੇ ਚਾਹੀਦੇ ਆ। ਇਹੀ ਜ਼ਿੰਦਗੀ ਹੁੰਦੀ। ਹੋਰ ਫੋਟੋ ਦੇ ਵਿੱਚ ਤੇ ਹਰੇਕ ਦਾ ਚਿਹਰਾ ਹੱਸਦਾ ਹੁੰਦਾ, ਅਸਲੀ ਖੁਸ਼ੀ ਤਾਂ ਉਹ ਆ ਕਿ ਤੁਸੀਂ ਰੀਅਲ ਜ਼ਿੰਦਗੀ 'ਚ ਕਿੱਦਾਂ ਦੇ ਆ, ਹੈਨਾ? ਲੜਾਈ ਝਗੜਾ ਹਰੇਕ, ਜਿੱਥੇ ਪਿਆਰ ਉੱਥੇ ਲੜਾਈ ਵੀ ਹੋਣੀ ਹੋਣੀ ਆ। ਜੇ ਕਹੀਏ ਕਿ ਲਾਈਫ ਸਮੂਥ ਹੀ ਚੱਲਦੀ, ਸਮੂਥ ਹੀ ਚੱਲਦੀ, ਨਹੀਂ, ਉੱਚਾ ਨੀਵਾਂ ਥਾਂ ਆਉਂਦਾ, ਸੜਕ ਤੇ ਚੱਲਦੇ ਟੋਏ ਟਿੱਬੇ ਵੀ ਆਉਂਦੇ, ਇਦਾਂ ਹੀ ਲਾਈਫ ਆ। ਇਹਦੇ ਵਿੱਚ ਬਹੁਤ ਕੁਝ ਆਉਂਦਾ ਤੇ ਰਲ ਮਿਲ ਕੇ ਚੱਲਣਾ ਚਾਹੀਦਾ। ਤੇ ਹੁਣ ਅੱਜ ਦੇਖਦੇ ਹਾਂ ਗਿਫਟ ਕੀ ਮਿਲਦਾ। ਗੱਲ ਇੱਥੇ ਆ ਕੇ ਰੁਕ ਜਾਂਦੀ ਆ ਗਿਫਟ ਤੇ।
ਗੁਰਦੁਆਰੇ ਥੋੜਾ ਚਿਰ ਉੱਥੇ ਵੀਡੀਓ ਨਹੀਂ ਬਣਾ ਹੋਈ,
ਮਤਲਬ ਸੰਗਤ ਬਹੁਤ ਸੀਗੀ।
ਅੱਜ ਉੱਥੇ ਸੰਗਤ ਜ਼ਿਆਦੀ ਸੀਗੀ ਗੁਰੂ ਘਰ, ਤੇ ਉੱਥੇ ਨਹੀਂ ਵੀਡੀਓ ਬਣਾ ਹੋਈ, ਕਿਉਂਕਿ ਫੇਰ ਵੀ ਗੁਰੂ ਘਰ ਜਾ ਕੇ ਪਤਾ ਨਹੀਂ ਕਾਹਤੋਂ ਮੈਨੂੰ ਹੁੰਦਾ ਵੀ ਨਾ ਵੀਡੀਓ ਵਾਲਾ ਕੰਮ ਨਾ।
ਮੈਂ ਵੀ ਕਦੇ ਨਹੀਂ ਬੈਠ ਕੇ ਬਣਾਈ, ਮਤਲਬ ਜਿੱਦਾਂ ਮੰਨ ਲਓ ਵਿਆਖਿਆ ਵੀ ਹੁੰਦੀ।
ਕਦੇ ਹੁੰਦਾ ਚਲੋ ਬਣਾ ਵੀ ਲਈਦੀ ਆ ਕਿਤੇ ਵੀ ਸ਼ਾਰਟ ਬਣਾਉਣੀ ਹੋਵੇ, ਛੋਟੀ ਬਣਾ ਲਈ ਹੈ ਨਾ ਪਾਉਣ ਵਾਸਤੇ, ਪਰ ਉਦਾਂ ਮੇਰਾ ਦਿਲ ਨਹੀਂ ਕਰਦਾ ਹੁੰਦਾ ਵੀ ਜਾ ਕੇ ਮੈਂ ਖੜ ਕੇ ਵੀਡੀਓ ਬਣਾਈ ਜਾਵਾਂ ਜਾਂ ਕੁਝ ਵੀ। ਇਹ ਬਹੁਤ ਘੱਟ ਹੁੰਦਾ ਆ ਕਿਤੇ,
ਕਿਉਂਕਿ ਬਾਬਾ ਜੀ ਕਥਾ ਹੀ ਇੰਨੀ ਸੋਹਣੀ ਕਰਦੇ, ਬੰਦੇ ਦਾ ਮਨ, ਅੱਖਾਂ ਬੰਦ ਹੋ ਜਾਂਦੀਆਂ, ਚੁੱਪ ਕਰਕੇ ਬਹਿ ਜਾਈਦਾ।
ਲੁਨੀਗੋ ਗੁਰੂ ਘਰ ਗ੍ਰੰਥੀ ਸਿੰਘ ਜਿਹੜੇ ਕਥਾ ਕਰਦੇ ਨੇ, ਬਹੁਤ ਵਧੀਆ ਬਹੁਤ ਗਿਆਨ ਆ।
ਬਹੁਤ ਵਧੀਆ, ਬਹੁਤ ਗਿਆਨ ਆ ਉਹਨਾਂ ਨੂੰ ਬਈ। ਬੰਦੇ ਦਾ ਦਿਲ ਨਹੀਂ ਕਰਦਾ ਉੱਠਣ ਨੂੰ ਵੀ ਮੈਂ ਇੱਥੋਂ ਉੱਠ ਕੇ ਜਾਵਾਂ। ਤੇ ਬਾਕੀ ਬੰਦੇ ਨੂੰ ਕੰਮਕਾਰ ਵੀ ਦੇਖਦੇ ਹੁੰਦੇ, ਬੰਦੇ ਨੂੰ ਹੁੰਦਾ ਵੀ ਚੱਲ ਅੱਜ ਦੀ ਛੁੱਟੀ ਆ, ਇਸ ਦਿਨ ਦੇ ਵਿੱਚ ਸਾਰੇ ਜੋ ਵੀ ਸਪੇਰੇ ਕਰਨੇ ਜਾਂ ਕੋਈ ਕੰਮ ਕਰਨੇ।
ਇੱਕੋ ਦਿਨ ਹੀ ਹੁੰਦਾ ਸਾਰਿਆਂ ਦੇ ਕੋਲ ਇਹ ਵੀ ਹਾਂ ਵੀ ਚਲ ਆਪਣਾ ਸਮਾਨ ਪੱਤਾ ਵੀ ਖਰੀਦਣਾ, ਸੌਦਾ ਪੱਤਾ ਸਾਰਾ, ਤੇ ਘਰ ਬਾਹਰ ਵੀ ਦੇਖਣਾ, ਸਫਾਈ ਕਰਨੀ ਹੁੰਦੀ ਹੈ ਹਨਾ।
ਮੇਨ ਮੁੱਦੇ ਹਾਂ, ਸਾਫ ਸਫਾਈ ਦਾ ਹੁੰਦਾ ਆ ਵੀ ਸਾਰੀਆਂ ਚੀਜ਼ਾਂ ਨੂੰ ਥਾਂ ਟਿਕਾਣੇ ਰੱਖ ਦੋ।
ਬੀਬੀਆਂ ਨੂੰ ਤੇ ਇਹੀ ਹੁੰਦਾ ਜ਼ਿਆਦਾ। ਜਦੋਂ ਘਰੇ ਹੋਣ ਫੇਰ ਤਾਂ ਗੱਲ ਕੋਈ ਨਹੀਂ, ਜਦੋਂ ਕੰਮ ਕਰਦੇ ਦੋਨੇ ਜਣੇ ਫੇਰ ਔਖਾ ਹੋ ਜਾਂਦਾ।
ਹਾਂ, ਥੋੜਾ ਜਿਹਾ ਮਤਲਬ ਮੈਨੇਜ ਕਰਕੇ ਚੱਲਣਾ ਪੈਂਦਾ ਆ। ਤੇ ਗਿਫਟ ਤੇ ਆਓ।
ਗਿਫਟ ਤੇ ਆ ਜਾਂਦੇ, ਗਿਫਟ ਦੱਸੋ ਕੀ ਲੈਣਾ?
ਤੁਸੀਂ ਕੀ ਲੈ ਕੇ ਦੇਣਾ ਚਾਹੁੰਦੇ ਆ?
ਮੈਂ ਸੌਦਾ ਪੱਤਾ ਲੈ ਲੈਣਾ ਪੂਰੇ ਹਫਤੇ ਦਾ।
ਬਸ ਉਹਦੇ ਵਿੱਚ ਨਿਪਟਾਰਾ ਕਰ ਦੇਣਾ ਸਾਰਾ। ਤੁਸੀਂ ਖਾਣਾ ਕੋ
ਸਾਰੇ ਹਫਤੇ ਦਾ ਤੁਹਾਨੂੰ ਸੌਦਾ ਪੱਤਾ ਅੱਜ ਲੈ ਦੇਣਾ ਆ, ਪੂਰੇ ਹਫਤਾ ਗਿਫਟ ਚੱਲੂਗਾ ਇਹ।
anniversary ਵਾਸਤੇ।
anniversary ਵਾਸਤੇ, ਹਾਂਜੀ ਭਾਜੀ, anniversary ਵਾਸਤੇ। ਤੂੰ ਕੀ ਲੈ ਕੇ ਦੇਣਾ ਗਿਫਟ ਮੰਮਾ ਨੂੰ?
ਮੰਮਾ ਨਹੀਂ ਹੈਗਾ।
ਕਿਉਂ ਲੈ ਕੇ ਨਹੀਂ ਦੇਣਾ ਤੂੰ?
ਨਹੀਂ।
ਨਹੀਂ ਪਲਾਨ ਕੀਤਾ।
ਤੂੰ ਪਲਾਨ ਹੀ ਨਹੀਂ ਕੀਤਾ ਕੋਈ?
ਵੇਖ ਲਓ ਸਾਡੇ ਬੱਚਿਆਂ ਦੀ ਕੋਈ ਪਲਾਨ।
ਪੈਸੇ।
ਮੇਰੇ ਕੋਲ ਪੈਸੇ ਨਹੀਂ ਹੈਗੇ।
ਬਰਥਡੇ ਦਾ ਹੀ ਕਰ ਲਿਆ ਸੀਗਾ ਪਲਾਨ, ਪਰ ਇਸ ਵਾਰ ਸਾਡਾ ਟਾਈਮ ਨਹੀਂ ਲੱਗਾ।
ਛੁੱਟੀ ਸੀ ਨਾ, ਘਰੇ ਸੀ ਸਾਰੇ।
ਤੇ ਵੈਸੇ ਵੀ ਸਾਡਾ ਜਾਣੀ ਕਿ ਹੈ ਨਹੀਂ ਸੀਗਾ ਇਦਾਂ ਦਾ ਵੀ ਇਹ ਕਰਨਾ ਕੁਝ ਵੀ ਇਦਾਂ ਦਾ।
ਸੈਲੀਬ੍ਰੇਸ਼ਨ ਅਸੀਂ ਕੋਈ ਨਹੀਂ ਸੀ ਕਰਨੀ, ਬਾਬੇ ਦੇ ਮੱਥਾ anniversary ਤੇ ਅਸੀਂ ਕਦੇ ਨਹੀਂ ਕੀਤਾ।
ਟੇਕ। ਕਦੇ ਵੀ ਨਹੀਂ ਹੈ ਨਾ। ਕਿਤੇ ਕੀਤਾ ਇਦਾਂ ਦਾ।
ਬਾਕੀ ਵਾਹਿਗੁਰੂ ਦਾ ਆਸ਼ੀਰਵਾਦ ਚਾਹੀਦਾ, ਸਾਰਾ ਕੁਝ ਹੀ ਵਿੱਚ ਆ ਜਾਂਦਾ ਆ। ਮੈਂ ਤਾਂ ਕਿਸੇ ਦਿਨ ਨੂੰ ਵੀ ਨਹੀਂ ਕਹਿੰਦੀ ਹੁੰਦੀ।
ਕਿਉਂਕਿ ਇਹ ਦਿਨ ਹੀ ਖਾਸ ਆ ਜਾਂਦਾ ਹਰ ਵਾਰੀ, ਜਿੱਦਾਂ ਵੀ 13 ਅਪ੍ਰੈਲ ਨੂੰ ਵਿਸਾਖੀ ਦਾ ਦਿਨ ਹੁੰਦਾ, ਇਹੀ ਹੁੰਦਾ ਵੀ ਚੱਲੋ ਬਾਬੇ ਦੇ ਮੱਥਾ ਟੇਕ ਆਉਂਦੇ ਆ।
ਵਿਸਾਖੀ ਵਾਲਾ ਦਿਨ। ਹਾਂ, ਬਸ ਬਾਬੇ।
ਇਦੂੰ ਵੱਡਾ ਹੋਰ ਸੈਲੀਬ੍ਰੇਸ਼ਨ ਮੈਂ ਕਹਿੰਦਾ ਹੋਰ ਕੋਈ ਹੋ ਵੀ ਨਹੀਂ ਸਕਦੀ।
ਹੋ ਵੀ ਨਹੀਂ ਸਕਦਾ, ਸਹੀ ਗੱਲ ਆ। ਮੈਂ ਕੇਕ ਕੂਕ ਕੱਟਣ ਦੇ ਵੈਸੇ ਹੱਕ 'ਚ ਨਹੀਂ, ਪਰ ਨਿਆਣਿਆਂ ਨੂੰ, ਬੱਚਿਆਂ ਨੂੰ ਹੁੰਦਾ ਆ ਵੀ ਹਾਏ ਅਸੀਂ ਕੇਕ ਕੱਟ ਕਰਨਾ ਆ, ਅਸੀਂ ਖਾਣਾ ਆ ਜਾਂ ਕੁਛ ਵੀ, ਇੱਕ ਬਹਾਨਾ ਆ ਇੱਕ ਤਰ੍ਹਾਂ ਦਾ। ਵੈਸੇ ਮੈਨੂੰ ਅਗਲੇ ਮਹੀਨੇ ਅਸੀਂ ਕੇਕ ਹੀ ਕੱਟਣੇ ਆ।
ਕੇਕ ਹੀ ਕੱਟਣੇ ਆ।
ਸਾਡੇ ਕਾਫੀ
ਕੇਕਾਂ ਵਾਲੇ ਦਿਨ ਆਉਣੇ ਆ।
ਕੇਕਾਂ ਵਾਲੇ ਦਿਨ ਆਉਣੇ ਆ ਤੇ ਅਸੀਂ ਲਗਾਤਾਰ ਹੀ ਕੇਕ ਕੱਟਣੇ ਆ ਤੇ ਨਿਆਣਿਆਂ ਨੇ ਖਾਣੇ ਆ, ਫਿਰ ਥੱਕ ਜਾਣਾ ਖਾ ਖਾ ਕੇ, ਫਿਰ ਸਾਲ ਬਾਅਦ ਆਉਣਾ ਮੁੜ ਕੇ ਸਮਾਂ ਫਿਰ ਕੇਕ ਕੱਟਣ ਦਾ।
ਚਲੋ ਫਿਰ ਹੁਣ ਦੇਖਦੇ ਆ ਕੀ ਗਿਫਟ ਮਿਲਦਾ ਤੇ ਕੀ ਸਾਡਾ ਪਲਾਨ ਬਣਦਾ ਗਿਫਟ ਦੇਣ ਦਾ ਤੇ ਕਿੱਦਾਂ ਦਾ।
ਬਣੇ ਰਹੋ ਵਲੌਗ ਦੇ ਨਾਲ।
ਬਣੇ ਰਹੋ ਵਲੌਗ ਦੇ ਨਾਲ, ਜੁੜੇ ਰਹੋ। ਚੱਕ ਲੈ ਝੋਲੇ।
ਹਾਂ, ਐਤਵਾਰ ਨੂੰ ਫੜਨੇ ਪੈਂਦੇ, ਸ਼ਨੀਵਾਰ ਨੂੰ ਵੀ ਫੜਨੇ ਪੈਂਦੇ ਝੋਲੇ। ਇਹਨਾਂ ਦਾ ਹੀ ਆਸਰਾ।
ਹੈਲੋ।
ਸਬਸਕ੍ਰਾਈਬ।
ਸਭ ਤੋਂ ਪਹਿਲੀ ਪਸੰਦ ਕਿਹਦੀ ਕਿਹਦੀ ਹੈ? ਲਿਡਲ ਆ ਨਾ?
ਸਬਸਕ੍ਰਾਈਬ।
ਲਿਡਲ ਬਹੁਤ ਬੰਦਿਆਂ ਦੀ ਪਹਿਲੀ ਪਸੰਦ ਆ ਇਟਲੀ ਦੇ ਵਿੱਚ ਖਾਸ ਕਰਕੇ।
ਸਬਸਕ੍ਰਾਈਬ।
ਬਾਕੀਆਂ ਦਾ ਪਤਾ ਨਹੀਂ, ਸਾਡਾ ਵੀ
ਸਬਸਕ੍ਰਾਈਬ।
ਹਫਤੇ ਬਾਅਦ ਆ ਗੇੜਾ ਲਿਡਲ ਦਾ ਹੁੰਦਾ ਹੀ ਆ ਪੱਕਾ।
ਕੋਈ ਚੀਜ਼ਾਂ ਇੱਥੇ ਦੀਆਂ ਸੋਹਣੀਆਂ ਹੁੰਦੀਆਂ।
ਹੂੰ, ਵਧੀਆ ਹੁੰਦਾ ਸਮਾਨ ਇਹਨਾਂ ਦਾ।
ਸਬਸਕ੍ਰਾਈਬ ਕਰ ਲਓ ਭਰਾਵਾ ਬੱਚੇ।
ਪਹਿਲਾ ਪਹਿਲਾ ਗਿਫਟ ਇੱਥੋਂ ਹੀ ਮਿਲਣਾ।
ਓ ਮਾਈ ਗੌਡ।
ਸੌਦਾ। ਹੈਂ? ਸੌਦਾ ਇੱਥੋਂ ਮਿਲਣਾ ਤੇ ਪਹਿਲਾ ਗਿਫਟ।
ਉਹ ਫਿਰ ਹਰ ਹਫਤੇ ਮਿਲਦਾ।
ਹਾਂ।
ਵਿੱਚ ਵੀ ਹਫਤੇ ਤੇ ਗੇੜਾ ਲੱਗ ਜਾਂਦਾ।
ਹਾਂ, ਇਹ ਤਾਂ ਹੈ।
ਖਾ ਖਾ ਕੇ ਹੀ ਨਹੀਂ ਰੱਜਦੇ ਕਹੋ ਤੁਸੀਂ।
ਇਹਨੇ ਕਿਹੜੀ ਚੀਜ਼ ਆਪਣੀ ਪਹਿਲੀ ਸਭ ਤੋਂ ਪਸੰਦ ਕੀਤੀ ਜਿਹੜੀ ਮਿਲ ਗਈ ਅੱਜ, ਅੱਗੇ ਮਿਲਦਾ ਨਹੀਂ ਹੁੰਦਾ ਤੈਨੂੰ?
ਕੀ ਪਸੰਦ ਕੀਤਾ ਸੀ ਉਹਨੇ? ਆਹ ਖਾਣਾ ਮੈਨੂੰ ਸਵਾਦ ਲੱਗਦਾ।
ਇਹ ਤਾਂ ਕੀਤਾ ਆ, ਦੂਜੇ ਜਿਹੜੇ ਲਏ ਆ ਤੂੰ। ਉਦਾਂ ਕਹਿੰਦਾ ਮੈਂ ਮਨੀ ਨਹੀਂ ਖਰਾਬ ਕਰਦਾ, ਪੈਸੇ ਨਹੀਂ ਖਰਚਦਾ ਹੈ। ਸਭ ਤੋਂ ਪਹਿਲਾਂ ਤੂੰ ਆਪਣੇ ਆ ਡੋਨਟ ਚੱਕੇ ਹੈ।
ਕਿਆ ਕਿ ਮੈਂ ਖਾਣਾ।
ਹੈ?
ਕਿ ਮੈਂ ਖਾਣਾ।
ਹਾਂ ਹਾਂ।
ਕਿ ਮੈਂ ਖਾਣਾ।
ਅੱਛਾ, ਹੈ।
ਮੈਂ ਆਪੇ ਰੇੜ੍ਹ ਸਕਦਾ।
ਤੂੰ ਵੱਡਾ ਹੋ ਗਿਆ ਹੁਣ। ਹਾਂ।
ਜ਼ਿਆਦਾ ਹੀ ਵੱਡਾ ਹੋ ਗਿਆ।
ਕਿੱਥੇ ਆ? ਆਟਾ ਗੁੰਨ੍ਹਣ ਵਾਲੀ ਮਸ਼ੀਨ ਲੈਣੀ?
ਨਹੀਂ, ਉਦਾਂ ਕਹਿੰਦੀ ਮੈਂ ਕਿਹਾ ਇੱਥੇ ਪਈ ਆ।
ਪਈ ਆ।
ਪਈ ਆ, ਹਾਂ ਪਈ ਆ।
ਪਈ ਰਹਿਣ ਦੇ। ਆਟਾ ਗੁੰਨ੍ਹਣ ਵਾਲੀ ਮਸ਼ੀਨ ਆ ਇਹ, ਆਟਾ ਤਾਂ 5 ਮਿੰਟ ਦੀ ਖੇਡ ਹੁੰਦੀ ਆ।
ਉਹ ਤਾਂ ਕੋਈ ਨਹੀਂ ਲਈਦਾ, ਉਦਾਂ ਗੱਲ ਕਰਦੀ ਆ।
ਇਹ ਤਾਂ ਹੁਣ ਜਿਹੜੇ ਬੀਬੀਆਂ ਕੋਲ ਆਟਾ ਵੀ ਨਹੀਂ ਗੁੰਨ ਹੁੰਦਾ, ਗੁੱਟ ਗੁੱਟ ਦੁਖਦੇ ਹੁਣ ਜਿਹਨਾਂ ਦੇ, ਉਹਨਾਂ ਲਈ ਆ।
ਹਾਂ।
ਇਹਦੇ ਗੁੱਟ ਗੁੱਟ ਨਾਲ ਜਦ ਕਈਆਂ ਦੇ ਜਿੱਦਾਂ ਥਾਇਰਾਇਡ ਆ ਜਾਂਦੀ ਹੈ, ਕਈਆਂ ਦੇ ਹੁੰਦੇ ਪ੍ਰੋਬਲਮ ਹੁੰਦੀ ਆ।
ਪਰੇਸ਼ਾਨੀ ਹੁੰਦੀ ਵਿਚਾਰਿਆਂ ਨੂੰ।
ਉਹਨਾਂ ਆਟਾ ਗੁੰਨ੍ਹਣ ਨੂੰ ਕਿਤੇ ਕਿੰਨਾ ਕੁ ਟਾਈਮ ਲੱਗਦਾ।
ਉਹ ਤਾਂ ਗੱਲ ਹੈਗੀ।
ਆ ਇੰਨੇ ਗਿਫਟ ਲੈ ਤੇ ਤੈਨੂੰ
ਆਹੋ, ਮੈਂ
ਹੈ।
ਖਾ ਲੈਣੇ ਸਾਰੇ।
ਹੈ ਨਵਰਾਜ, ਕਿੰਨੇ ਗਿਫਟ ਲੈ ਤੇ ਦੇਖ ਲਾ, ਟਰਾਲਾ ਭਰ ਲਿਆ ਵਾ। ਹਜੇ ਇੱਕ ਮਾਰਕੀਟ ਚੋਂ ਭਰਿਆ ਸੀ, ਦੂਜੀ ਜਾਣਾ ਵਾ। ਹੈ
ਥੋੜਾ ਫੇਰ ਜਾਂਦਾ ਹੁੰਦਾ ਕੁਛ ਨਾ ਕੁਛ।
ਇਹ ਹਫਤੇ ਦਾ ਹਫਤੇ ਦਾ ਅੱਧਾ ਸਮਾਨ, ਹਜੇ ਹੋਰ ਮਾਰਕੀਟ ਵਿੱਚ ਵੜਨਾ ਆ ਤੇ ਫੇਰ ਵੀ ਹਫਤੇ 'ਚ ਇੱਕ ਦੋ ਗੇੜੇ ਲੱਗ ਜਾਣੇ ਮਾਰਕੀਟ ਦੇ, ਹੋਰ ਛੋਟਾ ਮੋਟਾ ਸਮਾਨ ਲਿਆਉਣ ਨੂੰ।
ਹਫਤੇ ਦਾ ਸਮਾਨ ਆ। ਸਾਰਾ ਹਫਤਾ ਖਾਣ ਤੇ ਆ ਨਾ, ਖਰੀਦਣ ਚ ਆ ਬਸ ਕੰਮ ਆ ਵਿੱਚ ਹਫਤੇ ਦੇ ਕੇ ਅੱਜ।
ਹਾਂ। ਹਾਂਜੀ ਭਾਜੀ, ਕੀ ਕਹਿਣਾ?
ਮੈਂ ਦੱਸਦਾ ਸੀ ਇੱਕ ਕੁੜੀ ਉੱਤੇ ਕਿਹਾ ਹੈਗਾ ਸੀ ਦੋ ਬੈਗ, ਇੱਕ ਹੱਥ ਤੇ ਇੱਕ ਪਾਣੀ ਬੋਤਲ।
ਤੇਰੀਆਂ ਗੱਲਾਂ ਸੁਣਨ ਨੂੰ ਬਹੁਤ ਟਾਈਮ ਲੱਗ ਜਾਣਾ।
ਵੱਡਾ ਸੇਬ।
ਕੀ ਕਹਿੰਦਾ?
ਅੱਜ ਰਾਤ ਨੂੰ ਖਾਣਾ ਪੀਣਾ।
ਪਹਿਲਾਂ ਕਹਿੰਦਾ ਮਿਆਉ ਮਿਆਉ, ਅੱਜ ਰਾਤ ਨੂੰ ਖਾਣਾ ਪੀ।
ਤੂੰ ਖਾ ਲਿਆ ਸੀ ਭਾਜੀ ਸਾਬਤ ਉਹਨੂੰ।
ਤੂੰ ਵਿਨਰਦੀ ਨੂੰ ਖਾ ਲਿਆ।
ਹੈ ਆ ਐਨਰਜੀ ਨੂੰ ਖਾਦਾ ਤੂੰ।
ਖਾ ਚੁੱਕਾ।
ਹਾਂ, ਹੁਣ ਨਹੀਂ ਮਿਲਣਾ ਤੈਨੂੰ। ਤੇ ਖਾਣਾ ਆ
ਪੈਸੇ ਪੈਸੇ ਕੱਢੋ।
ਕਿਆ? ਆ ਆ ਲੈ ਫੜੋ, ਆ ਲੈ ਫੜੋ ਪੈਸੇ। ਤੇ ਕੀ ਪੈਸੇ ਦਿੰਦਾ ਮੈਂ? ਉਹ ਲੈ, ਆ ਵਧੀਆ ਚੀਜ਼ ਬਣਾਈ ਉਹਦਾ ਹਲਦੀ ਵਾਲਿਆਂ ਨੇ ਨਾ। ਹਾਂ, ਹੁਣ ਨੈਕਸਟ ਮਾਰਕੀਟ ਪਹੁੰਚ ਗਏ ਨਾ। ਸੌਦਾ ਖਰੀਦਣ ਤੋਂ ਬਾਅਦ ਹੈ ਕਫੇ ਦੀ ਇੰਜੋਏ ਹੋ ਗਈ।
ਇਹ ਜ਼ਰੂਰੀ ਹੈ, ਜੇ ਇੱਥੇ ਆਉਣਾ ਹੈ ਤਾਂ ਇੱਥੋਂ ਕਾਫੀ ਪੀ ਕੇ ਜਾਣੀ।
ਹਾਂ।
ਵਧੀਆ ਬਣਾਉਂਦੇ ਆ।
ਬੜੇ ਚਿਰਾਂ ਬਾਅਦ ਆਏ ਆ ਆਪਾਂ ਇੱਥੇ ਆ ਫਾਰਮੀ ਦਾ ਹੈ।
ਗਰਮ ਆ ਤੁਹਾਡੀ ਹੋਰ ਆ ਹਨਾ?
ਨਹੀਂ, ਸੇਮ ਹੀ ਆ, ਕਪਚੀਨੋ ਹੀ ਆ।
ਮੈਨੂੰ ਇਦਾਂ ਲੱਗਾ ਇਹਦਾ ਕੱਪ ਦੀ ਸ਼ੇਪ 'ਚ ਫਰਕ ਆ।
ਨਹੀਂ ਨਹੀਂ, ਕੱਪ ਵੀ ਸੇਮ ਹੀ ਆ।
ਜਿੱਦਾਂ ਦਾ ਕੱਪ, ਜਿੱਦਾਂ ਦੀ
ਉਦਾਂ ਹੀ ਦੂਜੇ ਥਾਲੀ 'ਚ ਲੱਡੂ ਕਹਿੰਦੇ ਨੇ ਵੱਡਾ ਲੱਗਦਾ।
ਮੰਮਾ।
ਨਹੀਂ ਬਸ, ਮੰਮਾ ਨਹੀਂ, ਪਾਪਾ।
ਨਹੀਂ, ਧੰਨਵਾਦ।
ਇਹਨੇ ਅੱਜ ਪਹਿਲੀ ਵਾਰ ਹੈ ਕਿ ਕੁਛ ਨਹੀਂ ਖਾਦਾ। ਮੈਨੂੰ ਨਹੀਂ ਭੁੱਖ ਲੱਗੀ। ਇੱਧਰ ਹੁਣ ਦੇਖੋ ਕੀ ਹੋਣ ਲੱਗਾ ਹੈ,
ਇਧਰ ਫੋਟੋ ਸ਼ੂਟ,
ਫੋਟੋ ਸ਼ੂਟ। ਜਿੱਥੇ ਖਾਲੀ ਜੀ ਥਾਂ ਮਿਲ ਜਾਂਦੀ, ਉੱਥੇ ਕਹਿਣਗੇ ਮੇਰੀਆਂ ਪਹਿਲਾਂ ਰੀਲਾਂ ਬਣਾ ਦੇ।
ਸ਼ੂਟਿੰਗ ਟਾਈਮ ਮਾੜੀ ਗੱਲ।
ਹਨਾ। ਵਧੀਆ ਆ ਤੇ ਸ਼ੌਂਕ ਤਾਂ ਹੈਗਾ।
ਸ਼ੌਂਕ ਪੂਰਦੇ ਆ ਆਪਦੇ।
ਅਜੇ ਬੱਦਲ ਵੀ ਹੋ ਗਿਆ ਈ ਉਹ। ਤੇ ਹੁਣ ਕਹਿੰਦੇ ਪਹਿਲਾਂ ਰੀਲਾਂ ਵਾਲਾ ਕੰਮ ਨਿਬੇੜੋ।
ਸ਼ੌਂਕ ਪੂਰਦੇ ਆ। ਰਾਤੀ ਕੋਈ ਫੈਮਿਲੀ ਮਿਲੀ ਸਾਨੂੰ, ਸਾਡੇ ਭੈਣ ਭਰਾ ਸਾਡੇ ਆਪ ਦੇ ਜਾਣੂ ਆ, ਜਦੋਂ ਉਹਨਾਂ ਨੇ ਮੈਨੂੰ ਹਾਂ, ਗੁਰੂ ਘਰ ਬੁਲਾਇਆ, ਮਿਲੇ ਤੇ ਕਹਿੰਦੇ ਵੀ ਮਤਲਬ ਤੁਹਾਡੀ ਵਰਡਿੰਗ ਬਹੁਤ ਸੋਹਣੀ ਹੁੰਦੀ ਆ, ਜਿਹੜੀਆਂ ਗੱਲਾਂ ਤੁਸੀਂ ਬੋਲਦੇ, ਤੁਸੀਂ ਵੀ ਤੇ ਭਾਜੀ ਵੀ।
ਗੁਰੂ ਘਰ,
ਮੈਂ ਕਿਹਾ thank you so ਮੱਚ ਤੁਹਾਡਾ ਵੀ, ਤੁਹਾਨੂੰ ਵਧੀਆ ਲੱਗੀਆਂ ਇਹ ਚੀਜ਼ਾਂ, ਵੀ ਬਹੁਤੇ ਲੋਕਾਂ ਨੂੰ ਪਸੰਦ ਨਹੀਂ, ਕੁਝ ਲੋਕ ਸਾਨੂੰ ਮਾੜਾ ਚੰਗਾ ਵੀ ਕਹਿੰਦੇ, ਕਹਿੰਦੇ ਤੁਸੀਂ ਸਾਰਿਆਂ ਨੂੰ ਨਹੀਂ ਜਿੱਤ ਸਕਦੇ।
ਹਾਂ, ਇਹ ਤਾਂ ਹੈਗਾ ਹੀ ਆ।
ਹਨਾ, ਕਿ ਜਿਹਦੀ ਤੁਹਾਡੇ ਨਾਲ ਸੋਚ ਮਿਲਦੀ ਉਹਨੇ ਤੁਹਾਨੂੰ ਚੰਗਾ ਹੀ ਕਹਿਣਾ, ਬਾਕੀ ਕੋਈ ਗੱਲ ਨਹੀਂ। ਆਪਾਂ ਕਿਹੜਾ ਸੁਨਹਿਰੀ ਅੱਖਰਾਂ 'ਚ ਨਾਂ ਲਿਖਾਉਣ ਆਏ ਆ, ਜ਼ਿੰਦਗੀ ਜੀਣ ਆਏ ਆ, ਜੀ ਕੇ ਮਾਣ ਕੇ ਤੁਰ ਜਾਣਾ ਆ।
ਹਾਂ। ਸੌਦਾ ਪਤਾ ਖਰੀਦ ਕੇ ਤਾਂ ਹੁਣ ਬਣ ਗਈਆਂ ਰੀਲਾਂ, ਹਨਾ।
ਰੀਲਾਂ ਰੂਲਾਂ ਬਣਾ।
ਮੌਸਮ ਕਿੰਨਾ ਸੋਹਣਾ ਦੇਖੋ ਹੈ?
ਫਿਰ ਜਾਣਾ ਘਰੇ? ਫਿਰ ਘਰ ਨੂੰ?
ਫਿਰ ਘਰ ਨੂੰ, ਫਿਰ ਉਹੀ ਰੂਟੀਨ।
ਫਿਰ ਉਹੀ ਰੂਟੀਨ।
ਫਿਰ ਉਹੀ ਰੂਟੀਨ, ਦਾਲ ਫੁਲਕਾ ਬਣਾਉਣੇ, ਸ਼ਾਮਾਂ ਪੈ ਜਾਣੀਆਂ ਆ।
ਹਾਂ।
ਰੋਟੀ ਪਾਣੀ ਛਕੋ ਸਵੇਰ ਤੋਂ, ਫਿਰ ਉਹੀ ਰੂਟੀਨ, ਸਕੂਲੇ ਜਾਣਾ, ਕਿਸੇ ਨੇ ਕੰਮ ਤੇ ਜਾਣਾ।
ਇਹ ਤਾਂ ਹੈ।
ਹੈਨਾ, ਰੂਟੀਨ ਨਹੀਂ ਰੁਕਦੀ। ਛੁੱਟੀਆਂ ਬੰਦਾ ਗਿਣਦਾ ਦੋ ਛੁੱਟੀਆਂ ਹਨਾ, ਸ਼ਨੀ ਐਤਵਾਰ ਦੀ।
ਆਪਾਂ ਆਪਣੀ anniversary ਕੀਤੀ ਨਹੀਂ ਸੈਲੀਬ੍ਰੇਟ।
ਬਸ ਕਾਫੀ ਪੀ ਲਈ, ਸੈਲੀਬ੍ਰੇਟ ਸੈਲੀਬ੍ਰੇਟ ਆ।
ਹਾਂ।
ਇਹ ਥੋੜੀ ਹੈਗਾ ਵੀ ਸਾਰਾ ਸਾਲ ਲੜੀ ਜਾਣਾ ਤੇ ਅਖੀਰਲੇ ਦਿਨ ਤੇ ਆ ਕੇ ਕੇਕ ਕੱਟ ਕੇ ਕਹਿਣਾ ਅਸੀਂ ਬਹੁਤ ਕਰਦੇ ਇੱਕ
ਨਹੀਂ, ਇਹ ਤਾਂ ਚੱਲ ਲੜੀ ਦਾ ਵੀ ਆਪਾਂ ਤਾਂ।
ਨਹੀਂ ਨਹੀਂ, ਲੜਦੇ ਆ, ਅਸੀਂ ਕਿਹੜਾ ਨਹੀਂ ਲੜਦੇ।
ਕਿਉਂਕਿ ਅਸੀਂ ਥੋੜੇ ਦਿਨ ਪਹਿਲਾਂ ਬਰਥਡੇ ਸੈਲੀਬ੍ਰੇਟ ਹੁੰਦਾ ਸਾਡਾ, ਤੇ ਫੇਰ ਇਸ ਕਰਕੇ ਅਸੀਂ anniversary ਦਾ ਨਹੀਂ ਇੰਨਾ ਕਰੀਦਾ ਨਾ।
ਕਿਉਂਕਿ ਜੀ ਵੀ ਘਰ ਦੇ ਸਾਰੇ ਥੋੜੇ ਖਿਲਰੇ ਭੁੱਲਰੇ ਸੀਗੇ, ਨਿਆਣੇ ਵੀ ਹੈ ਨਹੀਂ ਸੀਗੇ ਘਰੇ, ਨਵਰਾਜ ਹੀ ਆ ਸਾਡੇ ਨਾਲ।
ਸਤਿੰਦਰ ਵੀ ਘੁੰਮਣ ਗਿਆ ਆ।
ਸਤਿੰਦਰ ਵੀ ਘੁੰਮਣ ਗਿਆ ਹੋਇਆ ਤੇ ਘਰੇ ਹੈ ਨਹੀਂ ਸੀਗਾ, ਤੇ ਕੋਈ ਨਹੀਂ, ਸੈਲੀਬ੍ਰੇਸ਼ਨ ਹੀ ਆ। ਕੇਕ 'ਚ ਕਰਦ ਫੇਰ ਕੇ ਕਿਹੜਾ ਜ਼ਿਆਦਾ ਸੈਲੀਬ੍ਰੇਸ਼ਨ ਹਨਾ, ਇੰਜੋਏ ਕਰ ਲਿਆ ਬਾਬੇ ਦੇ।
ਤੇ ਜੋ ਜੋ ਗਿਫਟ ਮਿਲੇ ਆ ਉਹ ਨੈਕਸਟ ਵਲੌਗ ਦੇ ਵਿੱਚ ਸ਼ੋਅ ਕਰਾਂਗੇ ਨਾ।
ਹਾਂ।
ਜੋ ਜੋ ਵੀ ਗਿਫਟ ਮਿਲੇ ਆ ਤੇ
ਕੀ ਗਿਫਟ ਮਿਲਿਆ, ਆਈਡੀਆ ਹੋਊਗਾ ਸਾਰਿਆਂ ਦਾ, ਕੀ ਆਈਡੀਆ ਹੋਊਗਾ, ਆਪਣਾ ਆਪਣਾ ਆਈਡੀਆ ਜ਼ਰੂਰ ਦੱਸੋ। ਕੀ ਗਿਫਟ ਮਿਲ ਸਕਦਾ, ਲੇਡੀਜ਼ ਨੂੰ ਕਿਹੜੀਆਂ ਚੀਜ਼ਾਂ ਪਸੰਦ ਹੁੰਦੀਆਂ ਨੇ।
ਤੇ ਜਿੰਨੇ ਵੀ ਹੈਗੇ ਉਹ ਫਿਰ ਨੈਕਸਟ ਵਲੌਗ ਦੇ ਵਿੱਚ ਸ਼ੋਅ ਕਰ ਦਾਂਗੇ।
ਵਲੌਗ ਜ਼ਰੂਰ ਦੇਖਿਆ ਕਰੋ, ਉਹ ਵੀ ਪੂਰਾ।
ਹਾਂ।
ਲਾਈਕ ਜ਼ਰੂਰ ਕਰਿਆ ਕਰੋ।
ਹਾਂ।
ਠੀਕ ਹੈ, ਹੁਣ ਅਸੀਂ ਆਪਣਾ
ਰੀਲਾਂ ਸ਼ੂਟ ਕਰ ਲਈਏ ਨਾ।
ਵੀਡੀਓ ਸ਼ੂਟ ਕਰ ਲਈਏ, ਖੁੱਲੀ ਜਿਹੀ ਥਾਂ ਦੇਖੀ ਆ।
ਹਾਂ।
ਤੇ।